ਤਾਈਆਂ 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 ਰਲ ਮਿਲ ਸੰਗਤਾਂ ਨੇ ਵਿੱਚ ਇਟਾਰਸੀ ਰੌਣਕਾਂ ਲਾਈਆਂ, ਰਲ ਮਿਲ ਵਿੱਚ ਇਟਾਰਸੀ ਰੌਣਕਾਂ ਲਾਈਆਂ, ਰਲ ਮਿਲ।
ਕਹਿ ਉਤਰ ਨਾ ਜਾਵੇ।
ਤਾਵੇ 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 ਉਹ ਰੰਗ ਝਾੜ ਮਾਲਕਾ, ਜਿਹੜਾ ਉੱਤਰ ਕਦੇ ਨਾ ਜਾਵੇ। ਉਹ ਰੰਗ ਝਾੜ ਮਾਲਕਾ, ਜਿਹੜਾ ਉੱਤਰ ਕਦੇ ਨਾ ਜਾਵੇ। ਉਹ ਰੰਗ ਝਾੜ ਮਾਲਕਾ, ਜਿਹੜਾ ਉੱਤਰ ਕਦੇ ਨਾ ਜਾਵੇ। ਪਾਵੇ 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 ਸਾਹਿਬ ਤੇਰੇ ਚਰਨਾਂ ਵਿੱਚੋਂ ਕੋਈ ਸਿੱਖ ਨਾ ਨਿਰਾਸਾ ਜਾਵੇ। ਸਾਹਿਬ ਤੇਰੇ ਚਰਨਾਂ ਵਿੱਚੋਂ ਕੋਈ ਸਿੱਖ ਨਾ ਨਿਰਾਸਾ ਜਾਵੇ।
ਪਾਵੇ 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 ਉੱਡਦੀ ਧੂੜ ਦਿਸੇ, ਕੋੜਾ ਸਾਹਿਬ ਦਾ ਨਜ਼ਰ ਨਾ ਆਵੇ। ਉੱਡਦੀ ਧੂੜ ਦਿਸੇ, ਕੋੜਾ ਸਾਹਿਬ ਦਾ ਨਜ਼ਰ ਨਾ ਆਵੇ।
ਮੇਰੀ ਵਾਰੀ।
ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ, ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤਾਈਓ ਐਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤਾਈਓ ਐਨੇ ਸੋਹਣੇ ਦਿਨ ਆਏ, ਤਾਈਓ ਐਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤਾਈਓ ਐਨੇ ਸੋਹਣੇ ਦਿਨ ਆਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੇਰੀਆਂ ਇਟਾਰਸੀ ਚ ਆਏ ਸੱਚੇ ਪਾਤਸ਼ਾਹ, ਤਾਈਓ ਅਸੀਂ ਇਟਾਰਸੀ ਚ ਆਏ।
ਕੱਲ ਕੱਲੀ ਤੋੜਾਂ ਮੈਂ ਕਰੀਰਾਂ ਨਾਲੋਂ
ਬਹਿ ਹੋ ਗਈ ਆ, ਬਹਿ ਹੋ ਗਈ ਆ। ਇਹ ਤੇ ਪਈ ਹੋ ਗਈ ਆ, ਇਹ ਪਹਿਲੇ ਪਾ ਗਏ ਆ।
ਉੱਤੇ ਕਹਿ ਜੋ ਆਪਣੀ ਸੰਗਤ ਨੂੰ, ਕੁਝ ਮੁਖੜੇ ਚੋਂ ਕਹਿ ਜੋ ਆਪਣੀ ਸੰਗਤ ਨੂੰ, ਕੁਝ ਮੁਖੜੇ ਚੋਂ ਕਹਿ ਜੋ ਆਪਣੀ ਸੰਗਤ ਨੂੰ, ਕੁਝ ਮੁਖੜੇ ਚੋਂ ਕਹਿ ਦੋ ਆਪਣੀ ਸੰਗਤ ਨੂੰ। ਚਾਕੂ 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 ਸੰਗ ਤੇ ਨਹੀਂ ਲੱਭਣਾ,
ਪੂਰਨ ਵਰਗਾ ਬਾਪੂ
ਸੰਗ ਤੇ ਨਹੀਂ ਲੱਭਣਾ,
ਪੂਰਨ ਵਰਗਾ ਬਾਪੂ
ਸੰਗ ਤੇ ਨਹੀਂ ਲੱਭਣਾ,
ਪੂਰਨ ਵਰਗਾ ਬਾਪੂ
ਸੰਗ ਤੇ ਨਹੀਂ ਲੱਭਣਾ, ਪੂਰਨ ਵਰਗਾ ਬਾਪੂ ਸੰਗ ਤੇ ਨਹੀਂ ਲੱਭਣਾ।
ਹੱਥ ਨਾ ਵਿਛੋੜਾ ਪਲ ਦਾ, ਤੱਤੀ
ਵਾ ਨਾ ਸੰਗਤ ਨੂੰ
ਲਾਵੀਂ, ਪਾਵੀਂ ਨਾ
ਵਿਛੋੜਾ ਪਲ ਦਾ।
ਤੱਤੀ ਵਾ ਨਾ ਸੰਗਤ ਨੂੰ ਲਾਵੀਂ, ਪਾਵੀਂ ਨਾ ਵਿਛੋੜਾ ਪਲ ਦਾ। ਤੱਤੀ ਵਾ ਨਾ ਸੰਗਤ ਨੂੰ ਲਾਵੀਂ, ਪਾਵੀਂ ਨਾ
ਵਿਛੋੜਾ ਪਲ ਦਾ।
ਜਿਹੜੇ ਤੇਰਿਆਂ ਰੰਗਾਂ 'ਚ ਸੇਵਾ ਰੰਗੇ ਗਏ, ਤੇਥੋਂ ਮੁਖ ਮੋੜਦੇ ਨਹੀਂ ਓ। ਜਿਹੜੇ
ਨਾਲ ਬੋਲੋ, ਨਾਲ ਬੋਲੋ, ਨਾਲ ਬੋਲੋ, ਨਾਲ।
ਸੇਵਾ ਰੰਗੇ ਗਏ, ਤੇਥੋਂ ਮੁਖ ਮੋੜਦੇ ਨਹੀਂ ਓ।
ਨਾਲ ਬੋਲੋ, ਨਾਲ ਬੋਲੋ, ਨਾਲ ਬੋਲੋ।
ਸੱਜਣ ਸੁਆਮੀ ਮੇਰਾ ਮਿੱਠੇ ਮਿੱਠੇ ਬੋਲ ਬੋਲਦਾ, ਹਰ ਸੱਜਣ ਸੁਆਮੀ ਮੇਰਾ ਮਿੱਠੇ ਮਿੱਠੇ
ਬੋਲ ਬੋਲਦਾ।
ਜਿਹਨੂੰ ਕਹਿੰਦੇ ਸੀ ਮਾਝੇ ਦੇ ਵਿੱਚ ਆਊਗਾ, ਜੱਗ ਨਾਲੋਂ ਸ਼ਾਨ ਵੱਖਰੀ। ਜਿਹਨੂੰ ਕਹਿੰਦੇ ਸੀ ਮਾਝੇ ਦੇ ਵਿੱਚ ਆਊਗਾ, ਜੱਗ ਨਾਲੋਂ ਸ਼ਾਨ ਵੱਖਰੀ। ਮਾਝੇ ਆ ਗਿਆ ਸੰਗਤ ਦਾ ਵਾਲੀ, ਜਿਹਨੂੰ ਫਿਰੇ ਜੱਗ ਲੱਭਦਾ। ਮਾਝੇ ਆ ਗਿਆ ਸੰਗਤ ਦਾ ਵਾਲੀ, ਜਿਹਨੂੰ ਫਿਰੇ ਜੱਗ ਲੱਭਦਾ। ਤੇਰੇ ਬਾਝ ਨਾ ਸੁਹਾਵੇ ਸਤਿਗੁਰ ਵੇਲਾ, ਰੱਖਾਂ ਮੈਂ ਉਡੀਕਾਂ ਤੇਰੀਆਂ। ਤੇਰੇ ਬਾਝ ਨਾ ਸੁਹਾਵੇ ਸਾਹਿਬਾ ਵੇਲਾ, ਰੱਖਾਂ ਮੈਂ
ਉਡੀਕਾਂ ਤੇਰੀਆਂ।
ਲੈ ਪਿਆਰੇ ਵੀਰੋ, ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼। ਨੌ ਸੌ ਚੁਰਾਨਵੇਂ ਚੌਂਰੀ ਜੁਗ ਪਛਤਾਓਗੇ, ਇਹੋ ਜਿਹੀ ਨਹੀਂ ਲੱਭਣੀ ਮੌਤ ਦੇ ਸਨਮੁਖ ਬੈਠੇ ਨਾਲ ਦਰਸ਼ਨ ਮੇਰੇ ਵੀਰੋ ਤੇ ਭਰਾਵੋ, ਸੋਹਣਾ ਦਾਇਰਾ ਬਣਾ ਲਓ, ਫੇਰ ਸਾਲ ਨੂੰ ਸਾਡੇ ਵੀਰਾਂ ਨੇ ਕਰਾਉਣਾ।
ਪਾਓਗੇ।
ਤੇ ਦਰਸ਼ਨ ਪਾਉਣਾ। ਬਹੁਤ ਧੰਨਵਾਦ। ਮੈਂ ਇੱਕ ਮੇਰੇ ਵੀਰੇ ਨੇ ਕਿਹਾ ਬੋਲਣਾ, ਸੰਸਾਰ ਜਿੰਨਾ ਮਰਜ਼ੀ ਸੋਹਣਾ ਬਣਿਆ ਪਰ ਮੇਰੇ ਸਤਿਗੁਰ ਵਰਗਾ ਸੋਹਣਾ ਨਹੀਂ। ਬੋਲਨੇ ਬੋਲਿਆਂ ਦੇ। ਉਹ ਮੇਰਾ ਸਾਹਿਬ ਸਾਰੇ ਜੱਗ ਨਾਲੋਂ
ਸੋਹਣਾ ਲੱਗਦਾ,
ਉਹ ਮੇਰਾ ਸਾਹਿਬ ਸਾਰੇ
ਜੱਗ ਨਾਲੋਂ ਸੋਹਣਾ ਲੱਗਦਾ,
ਮੇਰਾ ਸਾਹਿਬ ਸਾਰੇ ਜੱਗ ਨਾਲੋਂ
ਸੋਹਣਾ ਲੱਗਦਾ,
ਮੇਰਾ ਸਾਹਿਬ ਸਾਰੇ ਜੱਗ ਨਾਲੋਂ
ਸੋਹਣਾ ਲੱਗਦਾ।
ਦਿਲ ਕਰੇ ਵੇਖੀ ਜਾਵਾਂ, ਦਿਲ
ਵੇਖੀ ਜਾਵਾਂ,
ਦਿਲ ਕਰੇ ਵੇਖੀ ਜਾਵਾਂ, ਮਨ ਨਹੀਂ ਰੱਜਦਾ। ਮੇਰਾ
ਸਾਰੇ ਜੱਗ ਨਾਲੋਂ ਸੋਹਣਾ ਲੱਗਦਾ,
ਮੇਰਾ ਸਾਹਿਬ ਸਾਰੇ ਜੱਗ
ਸੋਹਣਾ ਲੱਗਦਾ।
ਇਹ ਤੇ ਰਾਮਾਂ ਦਾ ਵੀ ਰਾਮ, ਇਹ ਤੇ
ਰਾਮਾਂ ਦਾ ਵੀ ਰਾਮ,
ਇਹ ਤੇ ਕਾਨਾਂ ਦਾ ਵੀ ਕਾਨ, ਇਹ ਤੇ
ਕਾਨਾਂ ਦਾ ਵੀ ਕਾਨ,
ਇਹਦੇ ਸੀਸ ਉੱਤੇ ਪੰਜ ਮੁਖੀ
ਤਾਜ ਲੱਗਦਾ।
ਮੇਰਾ ਸਾਹਿਬ ਸਾਡੇ
ਨਾਲੋਂ ਸੋਹਣਾ ਲੱਗਦਾ।
ਦਿਲ ਕਰੇ ਵੇਖੀ ਜਾਵਾਂ, ਦਿਲ
ਸਾਰੇ ਮੌਕਾ ਬਾਬਾ,
ਦਿਲ ਕਰੇ ਵੇਖੀ ਜਾਵਾਂ, ਮਨ ਨਹੀਂ ਰੱਜਦਾ। ਮੇਰਾ
ਸਾਹਿਬ ਸਾਰੇ ਜੱਗ ਨਾਲੋਂ ਸੋਹਣਾ ਲੱਗਦਾ।
ਸੋਹਣਾ ਲੱਗਦਾ ਮੇਰਾ
ਉਹ ਛੱਡਣਾ।
ਸੱਚਖੰਡ ਰਹਿਣ ਵਾਲਾ ਮਾਤ ਲੋਕ ਆ ਗਿਆ, ਸਾਰੀ ਦੁਨੀਆ ਨੂੰ ਇਹੋ ਹੀ ਭੁਲੇਖਾ ਖਾ ਗਿਆ।
ਸਾਰੀ ਦੁਨੀਆ ਨੂੰ ਇਹੋ ਹੀ ਭੁਲੇਖਾ ਖਾ ਗਿਆ।
ਜਿਹੜਾ ਪੰਜ ਜਕਾਰੇ ਲਾਵੇ, ਜਿਹੜਾ ਸੱਚਖੰਡ ਸਿੱਧਾ ਨੂੰ ਪਹੁੰਚਾਵੇ, ਸੱਚਖੰਡ ਸੱਚਖੰਡ ਸਿੱਧਾ ਨੂੰ ਪਹੁੰਚਾਵੇ, ਗੁੱਜੇ ਪੇਟ ਦਾਤੀ ਦਾ। ਮੇਰਾ
ਸਾਹਿਬ ਸਾਰੇ ਜੱਗ ਨਾਲੋਂ ਸੋਹਣਾ ਲੱਗਦਾ,
ਮੇਰਾ ਸਾਹਿਬ ਸਾਰੇ
ਨਾਲੋਂ ਸੋਹਣਾ ਲੱਗਦਾ।
ਦਿਲ ਕਰੇ ਵੇਖੀ ਜਾਵਾਂ,
ਦਿਲ ਕਰੇ ਵੇਖੀ ਜਾਵਾਂ,
ਦਿਲ ਕਰੇ ਵੇਖੀ ਜਾਵਾਂ, ਮਨ ਹੋ ਮੇਰਾ ਸਾਹਿਬ ਸਾਰੇ ਸੋਹਣਾ ਲੱਗਦਾ।
ਰੱਜਦਾ।
ਮੇਰਾ
ਜੱਗ ਨਾਲੋਂ ਸੋਹਣਾ।
ਚੱਲੀਏ ਜੀ ਚੱਲੀਏ, ਚਲੋ ਜੇਠੂਵਾਲ ਚੱਲੀਏ, ਚੱਲੀਏ ਜੀ ਚਲੋ ਜੇਠੂਵਾਲ ਚੱਲੀਏ। ਜੇਠੂਵਾਲ ਜਾ ਕੇ ਸੱਜੇ ਆਉਂਦੀ ਆਵਾਂ ਕਿ ਮੈਂ ਖੱਬੇ ਆਉਂਦੀ ਆਵਾਂ, ਸੱਜੇ ਆਉਂਦੀ ਆਵਾਂ ਕਿ ਮੈਂ ਖੱਬੇ ਆਉਂਦੀ ਆਵਾਂ,
ਖੱਬਿਓਂ ਦੀ ਆਵਾਂ।
ਸਾਰਿਆਂ ਤੋਂ ਪਹਿਲਾਂ ਸੀਸ ਚਰਨੀ ਨਵਾਵਾਂ।
ਸਾਰਿਆਂ ਤੋਂ ਪਹਿਲਾਂ ਸੀਸ ਚਰਨੀ ਨਵਾਵਾਂ।
ਓ ਬੱਲੇ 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 ਬੱਲੇ।
ਬੱਲੇ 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 ਬੱਲੇ।
ਜੇਠੂ ਵੱਲ ਚੱਲੇ ਅਸੀਂ, ਜੇਠੂ ਵੱਲ ਚੱਲੇ।
ਜੇਠੂ ਵੱਲ ਚੱਲੇ ਅਸੀਂ, ਜੇਠੂ ਵੱਲ ਚੱਲੇ।
ਓ ਬੱਲੇ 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 ਬੱਲੇ।
ਬੱਲੇ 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 ਬੱਲੇ।
ਓ ਜੇਠੂ ਵੱਲ ਚੱਲੇ ਅਸੀਂ, ਜੇਠੂ ਵੱਲ ਚੱਲੇ।
ਜੇਠੂ ਵੱਲ ਚੱਲੇ ਅਸੀਂ, ਜੇਠੂ ਜਾਵਾਂ ਵੇ ਮੈਂ ਖੱਬਿਓਂ ਦੀ ਜਾਵਾਂ।
ਸਾਹਮਣੇ ਜੇ ਵੇਖਾਂ, ਸਾਰਿਆਂ ਤੋਂ ਪਹਿਲਾਂ ਸੀਸ ਚਰਨੀ ਨਵਾਵਾਂ।
ਸਾਰਿਆਂ ਤੋਂ ਪਹਿਲਾਂ ਸੀਸ ਚਰਨੀ ਨਵਾਵਾਂ।
ਸਾਹਮਣੇ ਜੇ ਵੇਖਾਂ ਮੈਨੂੰ ਤੂੰ ਦਿਸਦਾ, ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਅੱਜ
ਦਿਸਦਾ। ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ।
ਆ ਜਿਹੜੇ ਪਾਸੇ
ਵੇਖਾਂ ਮੈਨੂੰ ਤੂੰ ਦਿਸਦਾ।
ਜੇ ਮੈਂ ਖੱਬੇ ਪਾਸੇ ਵੇਖਾਂ ਮੈਨੂੰ ਜੇ ਮੈਂ ਸੱਜੇ ਪਾਸੇ ਵੇਖਾਂ ਮੈਨੂੰ ਸਾਰਿਆਂ ਤੋਂ ਪਹਿਲਾਂ ਮੈਨੂੰ ਓ ਬੱਲੇ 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 ਬੱਲੇ।
ਦਿਸਦਾ। ਦਿਸਦਾ। ਦਿਸਦਾ।
ਇਟਾਰਸੀ ਨੂੰ ਚੱਲੇ ਅਸੀਂ, ਇਟਾਰਸੀ ਨੂੰ ਚੱਲੇ।
ਇਟਾਰਸੀ ਨੂੰ ਚੱਲੇ ਅਸੀਂ, ਇਟਾਰਸੀ ਨੂੰ ਚੱਲੇ।
ਸਾਹਿਬ ਸਾਡਾ ਆਇਆ, ਅਸੀਂ ਇਟਾਰਸੀ ਨੂੰ ਚੱਲੇ।
ਸਾਹਿਬ ਸਾਡਾ ਆਇਆ, ਅਸੀਂ ਇਟਾਰਸੀ ਨੂੰ ਚੱਲੇ।
ਇੱਕ ਹੋ ਗਿਆ ਜੀ। ਪਹਿਲੀ ਵਾਰ ਸੱਚੀ ਗੱਲ ਆ, ਬੋਲੋ ਜੀ। ਪਹਿਲੀ ਵਾਰ ਧਰਤੀ ਤੇ ਰੱਬ ਆਇਆ। ਬੋਲੋ।
ਪਹਿਲੀ ਵਾਰ ਧਰਤੀ ਤੇ ਰੱਬ ਆਇਆ ਏ।
ਹੋ ਪਹਿਲੀ
ਵਾਰ ਧਰਤੀ ਤੇ ਰੱਬ ਆਇਆ ਏ।
ਇਹਨਾਂ ਅੱਖੀਆਂ ਨਾਲ ਦਰਸ਼ਨ, ਬੋਲੋ, ਇਹਨਾਂ ਅੱਖੀਆਂ ਨਾਲ
ਦਰਸ਼ਨ ਪਾਇਆ ਏ।
ਹੋ ਪਹਿਲੀ ਵਾਰ ਧਰਤੀ ਤੇ ਰੱਬ
ਆਇਆ ਏ।
ਪਹਿਲੀ ਵਾਰ ਧਰਤੀ ਤੇ ਰੱਬ
ਆਇਆ ਏ।
ਅਸਾਂ ਅੱਖੀਆਂ ਨਾਲ ਦਰਸ਼ਨ
ਪਾਇਆ ਏ।
ਅਸਾਂ ਅੱਖੀਆਂ ਨਾਲ
ਪਾਇਆ ਏ।
ਹੋ ਮੇਰੇ ਸਾਹਿਬ ਦੀਆਂ ਚਰਨਾਂ ਤੇ ਚੋਰ ਝੁੱਲਦੀ।
ਸਾਹਿਬ ਦੇ ਚਰਨਾਂ 'ਚ ਚੋਰ ਝੁੱਲਦੀ।
ਓ ਮੇਰੇ ਸਾਹਿਬ ਦੀਆਂ ਨਾ ਤੇ
ਚੋਰ ਝੁੱਲਦੀ।
ਮੇਰੇ ਸਾਹਿਬ ਦੀਆਂ
ਚਰਨਾਂ 'ਚ ਚੋਰ ਝੁੱਲਦੀ।
ਓ ਸੋਹਣਾ ਤਾਜ ਸੀਸ ਉੱਤੇ
ਲਾਇਆ ਏ।
ਸੋਹਣਾ ਤਾਜ ਸੀਸ ਉੱਤੇ
ਲਾਇਆ ਏ।
ਪਹਿਲੀ ਵਾਰ ਧਰਤੀ ਤੇ
ਰੱਬ ਆਇਆ ਏ।
ਅਸਾਂ ਅੱਖੀਆਂ ਨਾਲ ਦਰਸ਼ਨ
ਪਾਇਆ ਏ।
ਓ ਮੇਰੇ ਸਾਹਿਬ ਦੇ ਲਖਾਰੀ ਪੰਜ ਲੇਖ ਲਿਖਦੇ। ਮੇਰੇ
ਸਾਹਿਬ ਦੇ ਲਖਾਰੀ ਪੰਜ
ਲੇਖ ਲਿਖਦੇ।
ਉਹ ਉਹ ਲਿਖ ਦੇ ਜੋ ਸਾਹਿਬ ਨੇ
ਲਿਖਵਾਇਆ ਏ,
ਉਹ ਲਿਖ ਦੇ ਜੋ
ਲਿਖਵਾਇਆ ਏ।
ਅਸਾਂ ਅੱਖੀਆਂ ਨਾਲ ਉਹ ਜੇਠੂਵਾਲ ਵਾਲੀ ਧਰਤੀ ਨੂੰ ਅੱਗ ਲੱਗ ਗਏ। ਉਹ ਜੇਠੂਵਾਲ ਵਾਲੀ ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਭਗਤ ਦਵਾਰ ਬਣਾਇਆ
ਭਗਤ ਦਵਾਰ ਬਣਾਇਆ ਏ,
ਉਹ ਪਹਿਲੀ ਵਾਰ ਧਰਤੀ ਤੇ ਰੱਬ
ਆਇਆ ਏ, ਆਇਆ ਏ,
ਅਸਾਂ ਅੱਖੀਆਂ ਨਾਲ ਦਰਸ਼ਨ
ਆਇਆ ਏ।
ਜੱਗ ਕਹਿੰਦਾ ਤੇ ਮੈਂ ਵੀ ਕਹਿੰਦਾ ਮਹਿੰਦੀ ਬਾਗਾਂ ਦੇ ਵਿੱਚ ਸਸਤੀ ਵਿਕਦੀ, ਹੱਟੀਆਂ ਦੇ ਵਿੱਚ ਮਹਿੰਗੀ। ਕੋਟ ਘਾਟ ਕੇ ਲਾਈ ਹੱਥਾਂ ਨੂੰ, ਵੱਡੀਆਂ ਬਣ ਬਣ ਲੈਂਦੀ ਸੰਗਤ ਟੂਰਾਂ ਤੇ, ਵੇਖ ਨਜ਼ਾਰੇ ਲੈਂਦੀ ਸੰਗਤ ਟੂਰਾਂ ਤੇ, ਵੇਖ ਨਜ਼ਾਰੇ
ਸੰਗਤ ਟੂਰਾਂ ਤੇ,
ਓ ਵੇਖ ਨਜ਼ਾਰੇ ਲੈਂਦੀ ਸੰਗਤ ਟੂਰਾਂ ਤੇ, ਵੇਖ ਨਜ਼ਾਰੇ
ਸੰਗਤ ਟੂਰਾਂ ਤੇ, ਵੇਖ ਨਜ਼ਾਰੇ ਲੈਂਦੀ ਸੰਗਤ ਟੂਰਾਂ ਤੇ, ਵੇਖ ਨਜ਼ਾਰੇ ਲੈਂਦੀ ਸੰਗਤ ਟੂਰਾਂ ਤੇ,
ਵੇਖ ਨਜ਼ਾਰੇ ਲੈਂਦੀ ਸੰਗਤ ਟੂਰਾਂ ਤੇ, ਵੇਖ ਨਜ਼ਾਰੇ ਲੈਂਦੀ ਸੰਗਤ ਟੂਰਾਂ ਤੇ। ਓ ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਇਹ ਮੀਂਹ ਨਾਲ ਭਰ ਗਿਆ ਟੋਇਆ, ਸਾਡੇ ਸਾਹਿਬ ਜਿਹਾ ਹੋਰ ਕੋਈ ਨਹੀਂ ਹੋਇਆ, ਸਾਡੇ ਹੋਰ ਕੋਈ
ਸਾਹਿਬ ਜਿਹਾ ਨਾ ਹੋਇਆ, ਸਾਡੇ ਸਾਹਿਬ ਜਿਹਾ
ਹੋਰ ਕੋਈ ਨਹੀਂ,
ਸਾਡਾ ਸਾਹਿਬ ਜਿਹਾ
ਹੋਰ ਕੋਈ ਨਹੀਂ,
ਸਾਡੇ ਸਾਹਿਬ ਜਿਹਾ, ਸਾਡਾ ਸਾਹਿਬ ਜਿਹਾ।
ਪਤਾ ਇੱਕ ਹੋਰ ਕੀ ਆ ਕਿ ਜਿਹੜੀਆਂ ਭੈਣਾਂ ਲੋਕਾਂ ਦੇ ਘਰ ਵਾਲੇ ਪੀਣ ਸ਼ਰਾਬਾਂ, ਮੇਰਾ ਨੀ ਪੀਂਦਾ ਚਾਅ ਕੁੜੀ ਉਹਦੀ, ਨਾਲੇ ਮਿਲ ਗਿਆ ਬੇਪਰਵਾਹ ਕੁੜੀ ਉਹਦੀ, ਨਾਲੇ ਮਿਲ ਗਿਆ।
ਬੇਪਰਵਾਹ ਕੁੜੀਓ।
ਨੱਚੋ ਨੱਚੋ ਨੱਚੋ, ਸੰਗਤ ਦੂਰੋਂ ਦੂਰੋਂ ਆਈ ਆ। ਨੱਚੋ ਨੱਚੋ ਨੱਚੋ, ਸੰਗਤ ਦੂਰੋਂ
ਦੂਰੋਂ ਆਈ ਆ।
ਨੱਚੋ ਨੱਚੋ ਨੱਚੋ, ਸੰਗਤ ਦੂਰੋਂ ਦੂਰੋਂ। ਮਾਲਵਾ ਦੁਆਬਾ ਜੰਮੂ ਇਕੱਠਾ ਹੋ ਗਿਆ ਏ। ਮਾਝਾ ਮਾਲਵਾ ਦੁਆਬਾ ਜੰਮੂ ਇਕੱਠਾ ਹੋ ਗਿਆ। ਰਲ ਮੇਰੇ ਸਾਰਿਆਂ ਨੇ ਭੰਗੜਾ ਵੀ ਪਾਇਆ ਏ। ਰਲ ਮਿਲ ਸਾਰਿਆਂ ਨੇ
ਭੰਗੜਾ ਵੀ ਪਾਇਆ ਏ।
ਭੰਗੜੇ ਦੀ ਸਾਰਿਆਂ ਨੇ ਰੌਣਕ ਲਗਾਈ ਆ। ਨੱਚੋ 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 ਨੱਚੋ, ਸੰਗਤ ਦੂਰੋਂ ਦੂਰੋਂ ਆਈ ਆ। ਨੱਚੋ ਨੱਚੋ ਨੱਚੋ, ਸੰਗਤ
ਦੂਰੋਂ ਦੂਰੋਂ ਆਈ ਆ।
ਖੁਸ਼ੀਆਂ 'ਚ ਨੱਚਦੀਆਂ ਸੰਗਤਾਂ ਪਿਆਰੀਆਂ, ਖੁਸ਼ੀਆਂ 'ਚ। ਵੇਖ ਸਾਹਿਬ ਸੰਗਤਾਂ ਨੂੰ ਚੜੀਆਂ ਖੁਮਾਰੀਆਂ, ਵੇਖ ਸਾਹਿਬ ਸੰਗਤਾਂ ਨੂੰ ਚੜੀ। ਭੰਗੜੇ 'ਚ ਸਾਰਿਆਂ ਨੇ ਰੌਣਕ ਲਗਾਈ ਆ। ਨੱਚੋ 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 ਨੱਚੋ, ਸੰਗਤ ਦੂਰੋਂ ਦੂਰੋਂ ਆਈ ਆ। ਨੱਚੋ ਨੱਚੋ
ਨੱਚੋ, ਸੰਗਤ ਦੂਰੋਂ ਦੂਰੋਂ ਆਈ ਆ।
ਸੱਚਖੰਡ ਵਿੱਚੋਂ ਸਾਹਿਬ ਮਾਤ ਲੋਕ ਆਏ ਨੇ। ਸੱਚਖੰਡ ਵਿੱਚੋਂ ਸਾਹਿਬ ਮਾਤ
ਲੋਕ ਆਏ ਨੇ।
ਭਗਤਾਂ ਦੇ ਆ ਕੇ ਸੁੱਤੇ ਭਾਗ ਜਗਾਏ ਨੇ। ਭਗਤਾਂ ਦੇ ਆ ਕੇ ਸੁੱਤੇ ਲੱਖੇ ਮੋਗੇ ਵਾਲੇ ਵੱਲੋਂ ਸਭ ਨੂੰ ਵਧਾਈ ਆ। ਨੱਚੋ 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 ਨੱਚੋ, ਸੰਗਤ ਦੂਰੋਂ ਦੂਰੋਂ ਆਈ ਆ। ਨੱਚੋ
ਨੱਚੋ ਨੱਚੋ, ਸੰਗਤ ਦੂਰੋਂ ਦੂਰੋਂ ਆਈ ਆ।
ਨੱਚੋ ਨੱਚੋ ਨੱਚੋ, ਸੰਗਤ। ਤਾਈਆਂ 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 ਰਲ ਮਿਲ ਸੰਗਤਾਂ ਨੇ ਵਿੱਚ ਇਟਾਰਸੀ ਰੌਣਕਾਂ ਲਾਈਆਂ। ਰਲ ਮਿਲ ਵਿੱਚ ਇਟਾਰਸੀ ਰੌਣਕਾਂ ਲਾਈਆਂ ਰਲ ਮਿਲ।
ਰਲ ਮਿਲ ਸੰਗਤਾਂ ਨੇ।